ਤੁਸੀਂ ਦੇਖ ਰਹੇ ਹੋ ਸਹਿਜ ਨਿਊਜ਼ ਚੈਨਲ ਨਮੀਆਂ ਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ ਲਾਈਵ ਕਵਰੇਜ ਲਈ ਸੰਪਰਕ ਕਰੋ ਜੋਲ ਫਾਰਮ ਕੁੜਕਾ ਵਿਖੇ ਪਿੰਦੂ ਜੋਲ ਤੇ ਸਤਨਾਮ ਸਿੰਘ ਬਾੜਾ ਦੇ ਉਪਰਾਲੇ ਸਦਕਾ ਖੂਨਦਾਨ ਕੈਂਪ ਲਗਾਇਆ ਗਿਆ ਜਿਸ ਦਾ ਸ਼ੁਭ ਆਰੰਭ ਸੰਤ ਗੁਰਬਚਨ ਸਿੰਘ ਪੰਜਵਾ ਵਾਲਿਆ ਨੇ ਕੀਤਾ ਇਹ ਕੈਂਪ ਗੁਰਾਇਆਂ ਬਲੱਡ ਸੇਵਾ ਦੇ ਪ੍ਰਦਾਨ ਹੈਪੀ ਮਾਹੀ ਦੇ ਸਹਿਯੋਗ ਨਾਲ ਲਾਇਆ ਗਿਆ ਇਕਾਜ ਖੂਨਦਾਨੀਆਂ ਨੇ ਆਪਣਾ ਖੂਨਦਾਨ ਕੀਤਾ ਖੂਨ ਦਾਨ ਕਰਨ ਵਾਲਿਆਂ ਨੂੰ ਮਾਉਂਟੋ ਦੇ ਸਟਾਫ ਕਰ ਦੇ ਕੇ ਸਨਮਾਨਿਤ ਕੀਤਾ ਗਿਆ। ਸੰਤ ਗੁਰਵਚਨ ਸਿੰਘ ਨੂੰ ਖੂਨ ਦਾਨ ਕਰਨ ਵਾਲਿਆਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਖੂਨ ਦਾਨ ਕਰਨ ਵਾਲੇ ਕਈ ਇਨਸਾਨਾਂ ਦੀ ਜਾਨ ਬਚਾਉਂਦੇ ਹਨ। ਪ੍ਰਬੰਧਕ ਅਸ਼ਵਨੀ ਕੁਮਾਰ ਵਕੀਲ ਨੇ ਪਿੰਦੂ ਜੋਵਲ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਇਸ ਮੌਕੇ ਅਨੂਪ ਕੋਸ਼ਲ ਰਿੰਕੂ ਜੁਜਾਰ ਸੱਗੂ ਤੇ ਲੋਚਨ ਸਿੰਘ ਜੋਹਲ ਦਿਨੇਸ਼ ਲਖਨਪਾਲ ਵਕੀਲ ਮੰਨੀ ਕੁੜਕਾ ਤੇ ਹੋਰ ਮੌਜੂਦ ਸਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਸਾਧ ਸੰਗਤ ਜੀ ਜੋ ਹਰ ਸਾਲ ਦੀ ਤਰ੍ਹਾਂ ਜੋਲ ਫਾਰਮ ਤੇ ਜੋ ਕੱਲ ਮੈਡੀਕਲ ਕੈਂਪ ਅੱਖਾਂ ਦਾ ਲਗਾਇਆ ਗਿਆ ਅੱਜ ਦੂਸਰੇ ਦਿਨੀਆਂ ਜੋ ਸਮਾਵਾ ਨੇ ਸਾਧ ਸੰਗਤ ਜੀਓ ਜੋ ਬਲੱਡ ਕੈਂਪ ਬੜੀ ਸ਼ਰਧਾ ਦੇ ਬੜੇ ਪ੍ਰੇਮ ਦੇ ਨਾਲ ਜੋਲ ਫਾਰਮ ਦੇ ਉੱਤੇ ਲਗਾਇਆ ਜਾ ਰਿਹਾ ਹੈ ਜੋ ਪਿੰਦੂ ਸਿੰਘ ਜੋਲ ਬਾੜਾ ਪਰਿਵਾਰ ਹੋਰ ਸਾਰੇ ਸਮੁੱਚੇ ਉਹਨਾਂ ਦੇ ਮਿੱਤਰ ਸੱਜਣ ਜੋ ਹਰ ਸਾਲ ਵੱਡੇ ਪੱਧਰ ਤੇ ਇਹ ਸੇਵਾਵਾਂ ਕਰਦੇ ਹਨ ਗੁਰੂ ਨਾਨਕ ਦੇਵ ਪਾਤਸ਼ਾਹ ਧੰਨ ਗੁਰੂ ਨਾਨਕ ਆਪ ਇਹ ਪਰਿਵਾਰ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ ਜੀ ਜੋ ਸਮਾਜ ਦੇ ਮੈਂ ਕੱਲ ਵੀ ਬੇਨਤੀ ਕੀਤੀ ਸੀ ਜੋ ਗੁਰੂ ਨਾਨਕ ਦੇ ਮਹਾਰਾਜ ਦਾ ਦੱਸਿਆ ਹੋਇਆ ਮਾਰਗ ਹੈ ਉਹਨੂੰ અપਨਾ ਕੇ ਇਸ ਸਮਾਵਾਂ ਦਾ ਲਾਹਾ ਪ੍ਰਾਪਤ ਕਰਦੇ ਪਏ ਹਨ ਜੋ ਫੇਸਬੁੱਕ ਤੇ YouTube ਤੇ ਔਰ ਜਿੰਨਾ ਵੀ ਮੀਡੀਆ ਇਹਨਾਂ ਸਮਾਗਮਾਂ ਨੂੰ ਆਪ ਸੰਗਤਾਂ ਨੂੰ ਰੋਜ਼ ਦੱਸ ਰਿਹਾ ਵੀ ਜਿਸ ਤਰ੍ਹਾਂ ਕੱਲ ਮੈਡੀਕਲ ਕੈਂਪ ਸੀ ਅੱਜ ਬਲੱਡ ਕੈਂਪ ਹੈ ਜੋ ਕੱਲ ਦੇ ਜੋ ਪ੍ਰੋਗਰਾਮ ਨੇ ਮੈਂ ਆਪ ਸੰਗਤਾਂ ਨੂੰ ਕੱਲ ਵੀ ਬੇਨਤੀ ਕੀਤੀ ਸੀ ਜੋ ਬੱਚੀਆਂ ਦੇ ਆਨੰਦ ਕਾਰਜ ਇਲਾਹੀ ਬਾਣੀ ਦੇ ਅਖੰਡ ਜਾਪ ਔਰ ਕੁੜੀਆਂ ਦੀ ਬੱਚੀਆਂ ਦੀ 5901 ਕੁੜੀ ਦੀ ਜੋ ਲੋੜੀ ਪਾਈ ਜਾ ਰਹੀ ਹੈ ਇਹ ਸਮਾਗਮ ਬੜੀ ਚੜ੍ਹਦੀ ਕਲਾ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਕਿਉਂਕਿ ਮਹਾਪੁਰਖਾਂ ਦਾ ਓਟ ਆਸਰਾ ਲੈ ਕੇ ਗੁਰੂ ਦਾ ਓਟ ਆਸਰਾ ਲੈ ਕੇ ਇਹ ਪਰਿਵਾਰ ਜੋਲ ਪਰਿਵਾਰ ਬਾੜਾ ਪਰਿਵਾਰ ਹੋਰ ਉਹਨਾਂ ਦੇ ਸਾਰੇ ਸੱਜਣ ਬੜੀ ਸ਼ਰਧਾ ਦੇ ਨਾਲ ਕਰਵਾ ਰਹੇ ਨੇ ਸਰਦਾਰ ਤਲੋਚਨ ਸਿੰਘ ਜੀ ਜੋਲ ਹੋਰ ਵੀ ਜਿੰਨੇ ਵੀ ਉਹਨਾਂ ਦੇ ਸੰਜੋਗੀ ਹਨ ਮਿੱਤਰ ਹਨ ਉਹਨਾਂ ਨੂੰ ਵੀ ਵਧਾਈ ਹੈ ਇਹ ਸਮਾਗਮਾਂ ਚੜ੍ਹਦੀ ਕਲਾ ਵਿੱਚ ਬੜੇ ਪ੍ਰੇਮ ਨਾਲ ਕਰਦੇ ਨੇ ਗੁਰੂ ਕਿਰਪਾ ਕਰੇ ਦਾਸ ਵੀ ਇਹਨਾਂ ਸਮਾਗਮਾਂ ਦੇ ਵਿੱਚ ਦਰਸ਼ਨ ਕਰਨ ਵਾਸਤੇ ਹਾਜ਼ਰੀ ਭਰਨ ਵਾਸਤੇ ਵਿਸ਼ੇਸ਼ ਕਰਕੇ ਪਹੁੰਚਦਾ ਔਰ ਮੈਂ ਮਹਾਰਾਜ ਦੇ ਚਰਨਾਂ ਦੇ ਵਿੱਚ ਮਹਾਪੁਰਖਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ ਹਿੰਦੂ ਸਿੰਘ ਜੋੜ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ ਦੇ ਰੋਗਤਾ ਬਖਸ਼ਿਸ਼ ਕਰਨ ਕਿਉਂਕਿ ਜਿਹੜੇ ਐਸੇ ਸਮਾਜ ਸੇਵੀ ਨੇ ਉਹਨਾਂ ਦੀ ਚੜ੍ਹਦੀ ਕਲਾ ਸਾਨੂੰ ਸਾਰਿਆਂ ਨੂੰ ਮੰਗਣੀ ਚਾਹੀਦੀ ਮਹਾਰਾਜ ਦੇ ਕੋਲੋਂ ਕਿਉਂਕਿ ਵੱਧ ਤੋਂ ਵੱਧ ਇਹ ਸਮਾਜ ਦੀ ਸੇਵਾ ਕੀਤੀ ਜਾਵੇ ਗੁਰੂ ਅਗੇ ਮੈਂ ਅਰਦਾਸ ਕਰਦਾ ਹੋਇਆ ਆਪਣੀ ਬਾਣੀ ਨੂੰ ਬਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਕੈਂਪ ਜੋਲ ਫਾਰਮ ਦੇ ਵਿੱਚ ਚੱਲ ਰਿਹਾ ਹੈਗਾ ਆ ਇਹ ਕੈਂਪ ਹਰ ਸਾਲ ਦੀ ਤਰ੍ਹਾਂ ਪਿੰਡੂ ਜੌਲ ਅਤੇ بڑا ਪਰਿਵਾਰ ਵੱਲੋਂ ਲਗਾਇਆ ਜਾ ਰਿਹਾ ਹੈ ਅਮਰੀਕ ਸੈਣੀ ਮਨਮੋਹ ਵਾਰਿਸ ਸਰਜੀਤ ਰਾਏ ਸਾਹਿਬ ਅਨੂਕ ਕੌਸ਼ਲ ਤੇ ਸਾਡੀ ਸਾਰੀ ਸਮੂਚੀ ਟੀਮ ਤੇ ਲੋਚਨ ਜੀ ਤੇ ਸਾਰੇ ਪਰਿਵਾਰਕ ਮੈਂਬਰ ਇਹਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਕੈਂਪ ਨੂੰ ਸਫਲ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ ਇਹਦੇ ਨਾਲ ਹੀ ਇਹਦੇ ਵਿੱਚ ਅੱਜ ਇਸ ਇਲਾਕੇ ਦੇ ਵਿੱਚ ਬਹੁਤ ਹੀ ਜਿਆਦੀਆਂ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਹੈ ਕਿ ਖੂਨਦਾਨ ਖਫੀ ਵੱਡੇ ਮਾਤਰਾ ਦੇ ਵਿੱਚ ਲੋਕ ਦੇ ਰਹੇ ਹਨ ਇਸੀ ਤਰੀਕੇ ਦੇ ਨਾਲ ਕੱਲ ਵੀ ਲੜੀ ਵਾਰ ਜੋ ਅੱਖਾਂ ਦੇ ਆਪਰੇਸ਼ਨ ਕੈਂਪਸ ਅਤੇ ਮੈਡੀਕਲ ਕੈਂਪਸ ਕਰਵਾਏ ਗਏ ਉਹ ਵੀ ਬਹੁਤ ਹੀ ਸਫਲਤਾਪੂਰਵਕ ਕਰਵਾਏ ਗਏ। ਹੁਣ ਅੱਜ ਦਾ ਜਿਹੜਾ ਕੈਂਪ ਹੈ ਇਹਦੇ ਵਿੱਚ ਲੋਕਾਂ ਦਾ ਉਤਸ਼ਾਹ ਦੇਖ ਕੇ ਤਾਂ ਸਾਨੂੰ ਪੂਰਾ ਯਕੀਨ ਹੈ ਕਿ ਅੱਜ ਦਾ ਕੈਂਪ ਬਹੁਤ ਹੀ ਵਧੀਆ ਟੀਮ ਦੇ ਨਾਲ ਜੋ ਚੱਲ ਰਿਹਾ ਹੈਗਾ ਆ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਸਫਲ ਹੋਵੇਗਾ। ਇਸ ਕਰਕੇ ਇਲਾਕੇ ਨਿਵਾਸੀਆਂ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਸੱਚਕਾਲ ਅੱਜ ਜੋਲ ਫਾਰਮ ਘੁੜਕਾ ਵਿਖੇ ਬਰਡਵਾਈਡ ਵੈਲਫੇਅਰ ਸੁਸਾਇਟੀ ਯੂਕੇ ਵੱਲੋਂ ਪਿੰਦੂ ਜੋਲਦੀ ਟੀਮ ਵੱਲੋਂ ਗ੍ਰੈਂਡ ਬਲੱਡ ਸੇਵਾ ਦੇ ਸਹਿਯੋਗ ਦੇ ਨਾਲ ਜਿਹੜਾ ਖੂਨਦਾਨ ਕੈਂਪ ਚੱਲ ਰਿਹਾ ਸੋ ਹੁਣ ਤੱਕ ਜਿਹੜੇ ਹੈਗੇ ਆ 15 ਡੋਨਰ ਰਹਿ ਗਏ ਬਲੈਡ ਹੋ ਚੁੱਕਿਆ ਔਰ ਜਿਹੜਾ ਡੋਨਰ ਸਾਥੀਆਂ ਦਾ ਜਿਹੜਾ ਤਤਤਾ ਲੱਗਿਆ ਹੋਇਆ ਔਰ ਆਸ ਹੈ ਕਿ 100 ਯੂਨਿਟ ਦੇ ਕਰੀਬ ਬਲੱਡ ਇਕੱਤਰ ਕਰਾਂਗੇ ਅੱਜ ਕਾਈ ਹਸਪੀਟਲ ਲੁਧਿਆਣਾ ਦੀ ਟੀਮ ਹੈ ਜਿਹੜੀ ਬਲੱਡ ਇਕੱਤਰ ਕਰ ਰਹੀ ਹੈ ਮੈਂ ਜਿੰਨੇ ਵੀ ਸਾਡੇ ਅੱਜ ਦੇ ਖੂਨਦਾਨੀ ਸਾਥੀ ਹੈਗੇ ਜਿਨ੍ਹਾਂ ਨੇ ਵੀ ਬਲੱਡ ਡੋਨੇਟ ਕੀਤਾ ਖੂਨਦਾਨੀ ਭੈਣਾ ਜਿਨ੍ਹਾਂ ਨੇ ਬਲੱਡ ਡੋਨੇਟ ਕੀਤਾ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਗੁਰਾਇਮ ਬਲੱਡ ਸੇਵਾ ਦੀ ਸਮੁੱਚੀ ਟੀਮ ਵੱਲੋਂ ਬਿੰਦੂ ਜੀਓਲਜੀ ਦੀ ਟੀਮ ਵੱਲੋਂ ਇਸ ਪੁਰਾਲੇ ਨੂੰ ਆਪਾਂ ਇਦਾਂ ਹੀ ਇਨ ਬਿਨ ਜਾਰੀ ਰੱਖੀਏ ਜਿਉਂਦੇ ਜੀ ਖੂਨਦਾਨ ਔਰ ਜਾਂਦੇ ਜਾਂਦੇ ਨੇਤਰਦਾਨ ਦੇ ਸੰਕਲਪ ਲੈ ਕੇ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ ਤੁਹਾਡੇ ਦੁਆਰਾ ਦਿੱਤਾ ਗਿਆ ਜਿਹੜਾ ਬਲੱਡ ਹੈ ਉਹ ਤਿੰਨ ਕੀਮਤੀ ਜ਼ਿੰਦਗੀਆਂ ਨੂੰ ਬਚਾਉਂਦਾ ਸੋ ਕਿਉਂ ਨਾ ਜਿਹੜਾ ਜੇ ਮਾਲਕ ਨੇ ਜਾਂ ਰੱਬ ਨੇ ਆਪਾਂ ਨੂੰ ਮੌਕਾ ਦਿੱਤਾ ਉਹਦਾ ਭਰਪੂਰ ਫਾਇਦਾ ਲਿਆ ਜਾਵੇ ਖੂਨਦਾਨ ਕਰਕੇ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਜਿਹੜਾ ਬਣਦਾ ਯੋਗਦਾਨ ਪਾਇਆ ਜਾਵੇ ਧੰਨਵਾਦ